ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਜੀਵਨ ਵਿੱਚ ਕਿਹੜੇ ਮਾਅਰਕੇ ਮਾਰੇ, ਆਓ ਕੁਝ ਪੰਛੀ ਝਾਤ ਪਾ ਲਈਏ। ਵੱਡੇ ਘੱਲੂਘਾਰੇ ਦੇ ਸ਼ਹੀਦ ਸਰਦਾਰ ਹਰਦਾਸ ਸਿੰਘ ਦਾ ਪੋਤਾ, ਸ਼ੁਕਰਚੱਕੀਏ ਮਿਸਲ ਦੇ ਸਰਦਾਰ ਗੁਰਦਿਆਲ ਸਿੰਘ ਕੁਮੇਦਾਨ ਦਾ ਪੁੱਤਰ ਸਰਦਾਰ ਹਰੀ ਸਿੰਘ, ਜਿਨ੍ਹਾਂ ਦਾ ਜਨਮ ਸੰਨ 1791 ਈਸਵੀ ਦੇ ਵਿੱਚ ਹੁੰਦਾ ਏ। 7 ਸਾਲ ਦੀ ਉਮਰ ਦੇ ਵਿੱਚ ਬਾਪ ਦਾ ਸਾਇਆ ਸਿਰ ਤੋਂ ਉੱਠ ਜਾਂਦਾ। 14 ਸਾਲ ਦੀ ਉਮਰ ਦੇ ਵਿੱਚ ਲਾਹੌਰ ਵਿੱਚ ਲੱਗਦੇ ਬਸੰਤੀ ਦਰਬਾਰ ਦੇ ਵਿੱਚ ਸ਼ੇਰੇ ਪੰਜਾਬ ਦੀਆਂ ਨਜ਼ਰਾਂ ਦੇ ਵਿੱਚ ਹਰੀ ਸਿੰਘ ਪ੍ਰਵਾਨ ਚੜ੍ਹ ਜਾਂਦਾ ਤੇ ਉਹਨਾਂ ਦਾ ਬਾਡੀਗਾਰਡ ਬਣ ਜਾਂਦਾ। ਸ਼ੇਰੇ ਪੰਜਾਬ ਦੀਆਂ ਅੱਖਾਂ ਦੇ ਸਾਹਮਣੇ ਇੱਕ ਸ਼ੇਰ ਦਾ ਜਦੋਂ ਹੱਥੀਂ ਸ਼ਿਕਾਰ ਕਰਦੇ ਨੇ ਤੇ ਮਹਾਰਾਜੇ ਰਣਜੀਤ ਸਿੰਘ ਦੁਆਰਾ ਇਹਨੂੰ ਨਲਵੇ ਦਾ ਖਿਤਾਬ ਮਿਲ ਜਾਂਦਾ ਏ। ਸੰਨ 1807 ਦੇ ਵਿੱਚ ਪਹਿਲੀ ਜੰਗ ਕਸੂਰ ਦੀ ਲੜਦੇ ਨੇ। ਇਸ ਤੋਂ ਬਾਅਦ ਨਿਰੰਤਰ ਜਿੱਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਪੰਜਾਬ ਦੀ ਧਰਤੀ ਉੱਤੇ ਇਸ ਨੌਜਵਾਨ ਦੀਆਂ ਗੱਲਾਂ ਹੋਣ ਲੱਗਦੀਆਂ ਨੇ। ਸੰਨ 1818 ਦੀ ਮੁਲਤਾਨ ਦੀ ਜੰਗ ਦੇ ਵਿੱਚ ਭਾਈ ਸਾਹਿਬ ਬੜੇ ਜ਼ਖਮੀ ਹੋ ਜਾਂਦੇ ਨੇ, ਪਰ ਕਰਤਾਰ ਨੂੰ ਕੁਝ ਹੋਰ ਮਨਜ਼ੂਰ ਸੀ। ਜਦੋਂ 1819 ਆਉਂਦਾ ਤੇ ਕਲਗੀਧਰ ਦਾ ਇਹ ਮਹਾਨ ਸੂਰਮਾ ਵੱਡੀ ਫੌਜ ਲੈ ਕੇ ਕਸ਼ਮੀਰ ਤੇ ਚੜ੍ਹਾਈ ਕਰ ਦਿੰਦਾ। ਇਹ ਸਰਦਾਰ ਹਰੀ ਸਿੰਘ ਨਲੂਏ ਦੀ ਬਦੌਲਤ ਹੀ ਸੀ ਜਿਨ੍ਹਾਂ ਨੇ ਕਸ਼ਮੀਰ ਦੇ ਵਿੱਚ ਖਾਲਸੇ ਰਾਜ ਦੇ ਝੰਡੇ ਗੱਡੇ। ਨਹੀਂ ਅੱਜ ਵੀ ਕਸ਼ਮੀਰ ਅਫਗਾਨਿਸਤਾਨ ਦਾ ਪਾਰਟ ਹੁੰਦਾ। ਇੰਡੀਆ ਨੂੰ ਇਹ ਸਦਾ ਮੰਨਣਾ ਪਵੇਗਾ ਕਿ ਕਸ਼ਮੀਰ ਪੰਜਾਬੀਆਂ ਦਾ ਹਿੰਦੁਸਤਾਨ ਨੂੰ ਦਿੱਤਾ ਹੋਇਆ ਇੱਕ ਤੋਹਫਾ ਹੈ। ਚੇਤੇ ਰੱਖਿਓ, ਜਿਸ ਦਿਨ ਹਰੀ ਸਿੰਘ ਨਲੂਆ ਅੱਖਾਂ ਮੀਟਦਾ ਏ, ਉਦੋਂ ਬਾਅਦ ਅੰਗਰੇਜ਼ੀ ਸਰਕਾਰ 1 ਇੰਚ ਵੀ ਜ਼ਮੀਨ ਉੱਤੇ ਨਵਾਂ ਕਬਜ਼ਾ ਨਹੀਂ ਕਰ ਸਕੀ। ਜਿੰਨੀ ਦੇਸ਼ ਪੰਜਾਬ ਦੀ ਧਰਤੀ ਸੀ, ਓਨੀ ਹੀ ਧਰਤੀ ਉੱਤੇ ਹਿੰਦੁਸਤਾਨ ਤੇ ਪਾਕਿਸਤਾਨ ਵੰਡਿਆ ਗਿਆ ਸੀ। ਕਸ਼ਮੀਰ ਨੂੰ ਜਿੱਤ ਕੇ ਹਜ਼ਾਰਾ, ਮਾਂਗਲੀ, ਰਾਵਲਪਿੰਡੀ, ਪੋਠੋਹਾਰ ਦੇ ਇਲਾਕਿਆਂ ਦੇ ਉੱਤੇ ਖਾਲਸੇ ਰਾਜ ਦੇ ਝੰਡੇ ਗੱਡ ਦਿੱਤੇ। ਨੌਸ਼ਹਿਰੇ ਦੀ ਜੰਗ ਦੇ ਵਿੱਚ ਵੱਡਾ ਮਾਅਰਕਾ ਮਾਰਿਆ ਤੇ ਆਖਰ ਸੰਨ 1834 ਦੇ ਵਿੱਚ ਜਿਹੜਾ ਕਾਰਨਾਮਾ ਹਰੀ ਸਿੰਘ ਨਲੂਏ ਨੇ ਕੀਤਾ, ਇਹਦੇ ਨਾਲ ਦਾ ਇਤਿਹਾਸ ਹਿੰਦੁਸਤਾਨ ਦੀ ਧਰਤੀ ਉੱਤੇ ਕੋਈ ਦੂਜਾ ਨਹੀਂ। 27 ਨਵੰਬਰ ਸੰਨ 1001 ਈਸਵੀ ਦੇ ਵਿੱਚ ਪਿਸ਼ੌਰ ਦਾ ਰਾਜਾ ਜੈਪਾਲ ਗਜਨੀ ਦੇ ਰਾਜੇ ਮਹਿਮੂਦ ਤੋਂ ਲੁਗਮਾਨ ਦੇ ਮੈਦਾਨ ਵਿੱਚ ਐਸਾ ਹਾਰਿਆ, ਮੁੜ ਕੇ ਪਿਸ਼ੌਰ ਨੂੰ ਕੋਈ ਆਜ਼ਾਦ ਨਾ ਕਰਵਾ ਸਕਿਆ। ਪੂਰੇ 833 ਸਾਲ ਬਾਅਦ ਕੌਮ ਦਾ ਮਹਾਨ ਸੂਰਮਾ ਸਰਦਾਰ ਹਰੀ ਸਿੰਘ ਨਲੂਆ ਆਇਆ। ਉਹ ਧਰਤੀ ਦਾ ਪੁੱਤ ਆਇਆ, ਉਹ ਅਣਖੀ ਸੂਰਮਾ ਆਇਆ, ਜਿਹਨੇ ਪਿਸ਼ੌਰ ਦੇ ਵਿੱਚੋਂ ਪਠਾਣਾਂ ਦੇ ਰਾਜ ਦੀਆਂ ਬੁਨਿਆਦਾਂ ਹਿਲਾ ਕੇ ਰੱਖ ਦਿੱਤੀਆਂ। ਤੇ ਐਸਾ ਹੀ ਨਹੀਂ, ਐਸਾ ਸਿੱਕਾ ਉਹਨਾਂ ਦੇ ਦਿਲ ਤੇ ਜੰਮਿਆ, ਜੇ ਕੋਈ ਬੱਚਾ ਰੋਂਦਾ ਸੀ ਤੇ ਮਾਂ ਇਹ ਗੱਲ ਕਹਿ ਕੇ ਬੱਚੇ ਨੂੰ ਚੁੱਪ ਕਰਾਉਣ ਲੱਗ ਪਈ ਕਿ ਪੁੱਤ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆਜੂ। 97% ਆਬਾਦੀ ਸੀ ਪਿਸ਼ੌਰ ਦੇ ਇਲਾਕੇ ਦੇ ਵਿੱਚ ਪਠਾਣਾਂ ਦੀ, ਪਰ 3% ਵਾਲਿਆਂ ਨੇ ਉਸ ਧਰਤੀ ਉੱਤੇ ਰਾਜ ਕਰਕੇ ਵਿਖਾਇਆ ਹੈ। ਇਹ ਹੈ ਉਸ ਮਹਾਨ ਸੂਰਮੇ ਦੀ ਕਰਨੀ, ਜਿਨ੍ਹਾਂ ਦੇ ਸਦਕਾ ਅਸੀਂ ਦੁਨੀਆ ਤੇ ਜਿਉਣ ਜੋਗੇ ਹੋਏ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਲੜੀ ਇੰਜ ਹੀ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।